ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ।
ਠੀਕ ਹੈ ਜੀ। ਤੇ ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਵਧਾਈਆਂ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ।
ਲਾਲ ਭਾਈ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ।
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ।
ਠੀਕ ਹੈ ਜੀ। ਤੇ ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਵਧਾਈਆਂ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ।
ਲਾਲ ਭਾਈ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ।
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ।
ਠੀਕ ਹੈ ਜੀ। ਤੇ ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਵਧਾਈਆਂ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ।
ਲਾਲ ਭਾਈ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ।
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ।
ਠੀਕ ਹੈ ਜੀ। ਤੇ ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਵਧਾਈਆਂ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ।
ਲਾਲ ਭਾਈ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ।
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ। ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ।
ਠੀਕ ਹੈ ਜੀ। ਤੇ ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ, ਇਹ ਕਰਨਾ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ।
ਠੀਕ ਹੈ ਜੀ ਬਾਈ, ਤੋਂ ਆਏ ਵਧਾਈਆਂ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ।
ਲਾਲ ਭਾਈ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ।
ਫਾਜ਼ਿਲਕਾ।
ਫਾਜ਼ਿਲਕਾ, ਠੀਕ ਹੈ। ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।